ਸੰਵਿਧਾਨ ਬਦਲਣਾ ਚਾਹੁੰਦੀਆਂ ਨੇ। ਮੈਂ ਵੇਖਦਾ ਸਾਡੇ ਬੜੇ ਬੜੇ ਯੋਧੇ, ਅਸੀਂ ਕਿਸੇ ਤੋਂ ਨਹੀਂ ਡਰਦੇ, ਪਰ ਕਿਆ ਹੁੰਦਾ, ਮੈਂ ਵੇਖਦਾ ਤੁਹਾਡੇ ਪਿੰਡ ਆ ਨਹਿਰਾਂ ਹੈਗੀਆਂ ਨੇ ਨਾ, ਹੈਗੀਆਂ ਕਿ ਨਹੀਂ ਹੈਗੀਆਂ? ਇਹ ਨਹਿਰਾਂ ਦੇ ਵਿੱਚ ਸਾਡੇ ਨੌਜਵਾਨ, ਹੁਣ ਸਾਡੇ ਘਰਾਂ ਦੇ ਵਿੱਚ ਤਕਰੀਬਨ ਏਸੀ ਨਹੀਂ ਹੁੰਦੇ, ਵੱਡੀਆਂ ਡੂੰਘੀਆਂ ਸਾਡੇ ਭਾਖੜਾ ਘੱਗਰ, ਮੈਂ ਸਰਦੂਲਗੜ੍ਹ ਤੋਂ ਆ, ਘੱਗਰ ਨਹਿਰ ਆ, ਤੇ ਮੈਂ ਵੇਖਦਾ ਜਦੋਂ ਨਹਿਰ ਦੇ ਵਿੱਚ ਸਾਡੇ ਬੱਚੇ ਨਹਾਉਂਦੇ ਨੇ, ਕੱਪੜੇ ਉਤਾਰਦੇ ਨੇ ਤੇ ਘੱਗਰ ਦੇ ਵਿੱਚ ਛਾਲ ਮਾਰਦੇ ਨੇ, ਦੋ ਦੋ ਮਿੰਟ ਪਾਣੀ ਦੇ ਵਿੱਚ ਰਹਿ ਕੇ ਸਾਹ ਪੱਕੇ ਹੋਏ ਨੇ, ਥੱਲੋਂ ਬਰੇਤੀ ਦਾ ਮੁੱਠ ਕੱਢ ਲਿਆਉਂਦੇ ਨੇ, ਹੱਥ ਲਾ ਕੇ ਮੁੜਦੇ ਨੇ, ਡੁੱਬਦੇ ਨਹੀਂ। ਹੈ ਗੱਲ ਕਿ ਨਹੀਂ ਹੈ? ਪਾਣੀ ਨਹਿਰ ਵੀਹ ਫੁੱਟ ਦੀ ਹੁੰਦੀ ਹੈ, ਡੂੰਘਾਈ ਵੀਹ ਫੁੱਟ, ਇਹਨਾਂ ਦੀ ਤਾਂ ਘੱਟ ਹੋਊ ਤੁਹਾਡੇ ਵਾਲਿਆਂ ਦੀ, ਪਰ ਵੀਹ ਵੀਹ ਫੁੱਟ ਦਰਿਆਵਾਂ ਦੇ ਵਿੱਚ ਜਾ ਕੇ ਥੱਲੋਂ ਬਰੇਤੀ ਕੱਢ ਲਿਆਉਂਦੇ ਨੇ ਵੀ ਥੱਲੇ ਹੱਥ ਲਗਾ ਕੇ ਮੁੜੇ ਆ ਬਈ, ਡੁੱਬੇ ਨਹੀਂ। ਤੇ ਵੋਟਾਂ ਵੇਲੇ ਕੀ ਹੁੰਦਾ, ਕਿਆ ਹੁੰਦਾ? ਚਾਰ ਇੰਚ ਕੰਚ ਦਾ ਗਲਾਸ, ਢਾਈ ਇੰਚ ਉਹਦੇ ਵਿੱਚ ਸ਼ਰਾਬ, ਅਸੀਂ ਉਹਦੇ ਵਿੱਚ ਡੁੱਬ ਕੇ ਮਰ ਜਾਂਦੇ ਹਾਂ। ਸਤਿਕਾਰਯੋਗ ਸਾਹਿਬ, ਵੀਹ ਫੁੱਟ ਦੀ ਡੂੰਘਾਈ ਨਹੀਂ ਰੋਕਦੀ ਸਾਨੂੰ। ਗਰੀਬ ਮਜ਼ਦੂਰ ਕਿਸਾਨ ਨੂੰ ਵੀਹ ਫੁੱਟ ਦੀ ਗਹਿਰਾਈ ਨਹੀਂ ਰੋਕਦੀ। ਅਸੀਂ ਝੇਠੋ ਝੇਠੀ ਛੋਟੇ ਛੋਟੇ, ਉਹ ਬੜੀ ਕੀਮਤੀ ਆ ਇਹ ਵੋਟ, ਇਹ ਵੋਟ ਤੁਹਾਡੀ ਤਕਦੀਰ ਬਦਲਦੀ ਆ, ਇਹ ਵੋਟ ਘਰ ਦੇ ਮੁਖੀ ਬਣਾਉਂਦੀ ਆ, ਤੇ ਤੁਸੀਂ ਉਹ ਲੋਕਾਂ ਨੂੰ ਪਾਏ ਹੋਣੇ। ਯਾਰ ਮੈਂ ਗੱਲ ਕਰਾਂ, ਮੈਂ ਸਰਦੂਲਗੜ੍ਹ ਤੋਂ ਆ ਕੇ ਇੱਥੇ ਮੈਂ ਲੇਟ ਪਹੁੰਚਿਆ ਥੋੜਾ ਜਿਹਾ, ਮੈਨੂੰ ਪਹਿਲਾਂ ਪ੍ਰਚਾਰ ਕਰਨਾ ਚਾਹੀਦਾ ਸੀ, ਕੁਝ ਸਾਡੇ 'ਚ ਕਮੀ ਰਹੀ। ਮੈਂ ਕਹਿਣਾ ਕਿੱਥੇ ਯਾਰ ਉਹ ਕਿਰਦਾਰ ਧੂੜਾ ਰਾਮ ਹੋ ਗਿਆ। ਉਹ ਮੈਂ ਕਹਿਣਾ ਉਹਦੇ, ਵੈਸੇ ਤੁਸੀਂ ਤਾਂ ਕਹੀ ਉਹਨੇ ਧੂੜਾ ਰਾਮ, ਉਹਦੇ ਕੰਮ ਕੂੜਿਆਂ ਵਾਲੇ ਹੀ ਨੇ, ਧੂੜੇ ਵਾਲਾ ਕੰਮ ਨਹੀਂ। ਉਹ ਦੂਜਾ ਮੈਂ ਕਹੂੰਗਾ ਗਦਾਰ, ਜਿਹੜਾ ਅਨੇਲੋ ਨੇ ਪੈਦਾ ਕੀਤਾ ਸੀ, ਐਡਾ ਸਨਮਾਨ ਦਿੱਤਾ ਸੀ ਤੁਸੀਂ ਵਿਧਾਇਕ ਬਣਾ ਕੇ ਛੱਡ ਕੇ, ਇਹ ਮੌਕਾ ਪ੍ਰਸਤ ਨੇ। ਇਸ ਵਾਰ ਤੁਹਾਨੂੰ ਲੱਗਦਾ ਵੀ ਧੂੜਾ ਫੂਲ ਪਰ ਆ ਤੇ ਦੂਜਾ ਪੰਜੇ ਤੇ ਆ, ਐ ਨਹੀਂ ਪਤਾ ਅਗਲੀ ਵਾਰ ਫੇਰ ਇੱਧਰ ਉੱਧਰ ਹੀ ਹੋਏ ਖੜੇ ਨੇ। ਇਹਨਾਂ ਦਾ ਕੋਈ ਦੀਨ ਧਰਮ ਨਹੀਂ, ਮੌਕਾ ਪ੍ਰਸਤ ਨੇ। ਤੇ ਇੱਕ ਪਾਸੇ ਮੈਂ ਕਹਿਣਾ ਨਿਧੜਕ ਜਰਨੈਲ ਜੀ ਦੇ ਦਿਲ ਦੇ ਅੰਦਰ ਤਾਊ ਦੇਵੀ ਲਾਲ ਜੀ ਦੇ ਜਿਹੜੇ ਸੁਪਨੇ, ਅਧੂਰੇ ਸੁਪਨੇ ਨੇ, ਉਹ ਪੂਰਾ ਕਰਨ ਦਾ ਇੱਕ ਜਜ਼ਬਾ ਤੁਹਾਡੇ ਗਲੀ ਗਲੀ ਤੁਹਾਡੇ, ਮੈਂ ਦੇਖਿਆ ਬਾਰਡਰ ਤੇ ਆਪਾਂ ਸੋਸ਼ਲ ਮੀਡੀਆ ਤੇ ਜਦੋਂ ਚੌਧਰੀ ਅਭੈ ਸਿੰਘ ਚੌਟਾਲਾ ਜੀ ਹਰਿਆਣੇ ਦੀ ਪਦ ਯਾਤਰਾ ਕੱਢ ਰਹੇ ਸੀ, ਮੈਂ ਹਰਿਆਣੇ ਦੀ ਜਵਾਨੀ ਨੂੰ ਬਚਾਉਣ ਵਾਸਤੇ, ਹਰਿਆਣੇ ਦੀ ਕਿਸਾਨੀ ਨੂੰ ਬਚਾਉਣ ਦੇ ਲਈ, ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਜੇ ਕੋਈ ਪੂਰੇ ਹਰਿਆਣੇ ਦੇ ਵਿੱਚ ਪਦ ਯਾਤਰਾ, ਪੈਦਲ ਯਾਤਰਾ ਕੀਤੀ ਸੀ ਤਾਂ ਉਹ ਸਾਡੇ ਨੇਤਾ ਸੁਨੈਨਾ ਚੌਟਾਲਾ ਜੀ ਨੇ ਕੀਤੀ ਸੀ। ਕੋਈ ਇੰਨੀ ਲੇਡੀਜ਼ ਪੈਦਲ ਨਹੀਂ ਤੁਰੀ, ਕੋਈ ਦਿਨ ਇਹੋ ਜਿਹਾ ਨਹੀਂ ਸੀ ਵੀ ਹੋਵੇ ਜਜ਼ਬਾ ਅੰਦਰ, ਤਾਊ ਦੇਵੀ ਲਾਲ ਜੀ ਦੇ ਅਧੂਰੇ ਸੁਪਨਾ ਪੂਰਾ ਕਰਨਾ ਚਾਹੁੰਦੇ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਮੇਰੀ ਭੈਣ ਕੁਮਾਰੀ ਮਾਇਆਵਤੀ ਨੇ ਡਿਊਟੀ ਲਾਈ ਹੈ ਇਸ ਲੋਕ ਸਭਾ ਦੇ ਵਿੱਚ। ਮੈਂ ਗਲੀ ਗਲੀ ਜਿੱਥੋਂ ਤੱਕ ਮੇਰਾ ਯਤਨ ਆ ਮੈਂ ਜਾ ਰਿਹਾ, ਤੁਹਾਨੂੰ ਅਪੀਲ ਕਰ ਰਿਹਾ ਕਿ ਯਾਦ ਕਰੋ ਕਾਂਗਰਸ ਦੇ ਉਹੀ ਲੱਛਣ। ਇਹੀ ਚੌਧਰੀ ਭੁਪਿੰਦਰ ਸਿੰਘ ਹੁੱਡਾ ਜਦੋਂ ਤੁਸੀਂ ਦਸ ਸਾਲ ਪਹਿਲਾਂ ਮੁੱਖ ਮੰਤਰੀ ਬਣਾਇਆ ਸੀ, ਮੁੱਖ ਮੰਤਰੀ ਬਣਨ ਸਾਰ ਸੋਨੀਆ ਗਾਂਧੀ ਨੂੰ ਖੁਸ਼ ਕਰਨ ਵਾਸਤੇ ਉਹਦੇ ਦਮਾਦ ਨੂੰ ਹਰਿਆਣੇ ਦੇ ਕਿਸਾਨਾਂ ਦੀਆਂ ਜ਼ਮੀਨਾਂ ਗਿਫਟ ਕਰ ਰਿਹਾ ਸੀ। ਮੈਂ ਕਹਿਣਾ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਹੁੱਡਾ ਸਾਹਿਬ, ਹੁੱਡੇ ਤੇ ਕੇਸ ਹੋਣਗੇ, ਪਰ ਹੁੱਡੇ ਦੀ ਬੀਜੇਪੀ ਨਾਲ ਸੈਟਿੰਗ ਆ, ਇੱਕ ਦਿਨ ਵੀ ਜੇਲ੍ਹ ਨਹੀਂ ਗਿਆ। ਜੇਲ੍ਹ ਗਿਆ ਤਾਂ ਤੁਹਾਡੇ ਪੁੱਤਾਂ ਨੂੰ ਰੁਜ਼ਗਾਰ ਦੇਣ ਵਾਸਤੇ, ਗਰੀਬਾਂ ਦੇ ਚੁੱਲ੍ਹਿਆਂ ਨੂੰ ਚਲਾਉਣ ਦੇ ਲਈ ਕੁਰਬਾਨੀ ਦੇਤੀ, ਬੱਚਿਆਂ ਨੂੰ ਨੌਕਰੀ ਦਿੱਤੀ ਸੀ ਤਾਂ ਜੇਲ੍ਹ ਝੱਲੀ, ਧੌਣ ਨੀਵੀਂ ਨਹੀਂ ਕੀਤੀ ਤਾਂ ਓਮ ਪ੍ਰਕਾਸ਼ ਚੌਟਾਲਾ ਜੀ ਨੇ ਝੱਲੀ ਆ। ਸਤਿਕਾਰਯੋਗ ਸਾਥੀ, ਤੇ ਸਾਰੇ ਰਲੇ ਮਿਲੇ ਨੇ। ਜੇਲ੍ਹਾਂ ਝੱਲਣ ਵਾਲਿਆਂ ਨੂੰ ਬੀ ਟੀਮ ਦੱਸਿਆ ਜਾ ਰਿਹਾ। ਮੈਂ ਤੁਹਾਨੂੰ ਕਹਿ ਰਿਹਾ, ਮੇਰੀ ਪਰਸੋਂ ਗੱਲ ਹੋਈ ਸੀ ਕਿ ਗਠਬੰਧਨ ਮੈਨੂੰ ਦੱਸ ਰਹੇ ਸੀ ਕਿ ਵੀਹ ਤੋਂ ਪੱਚੀ ਸੀਟਾਂ ਤੇ ਜਿੱਤ ਰਿਹਾ। ਮੈਂ ਦਾਅਵੇ ਨਾਲ ਕਹਿ ਸਕਦਾ ਇਹ ਦੁਸ਼ੰਤ ਚੌਟਾਲਾ ਨਹੀਂ ਵੀ ਸਮਰਥਨ ਦੇਊਗਾ, ਇਹ ਅਭੈ ਸਿੰਘ ਚੌਟਾਲਾ ਨਾਲ ਭੈਣ ਕੁਮਾਰੀ ਮਾਇਆਵਤੀ ਆ, ਰਾਜ ਆਪਦੇ ਵਾਲੇ ਪਾਸੇ ਲਿਆਊ, ਮੁੱਖ ਮੰਤਰੀ ਬਣੂ। ਸਤਿਕਾਰਯੋਗ ਸਾਥੀਓ, ਜੇ ਤੁਹਾਡਾ ਸੰਯੋਗ ਹੋ ਗਿਆ। ਇਸ ਕਰਕੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਕਿਹਾ ਕਰਦੇ ਸੀ ਕਿ ਜੇ ਕਿਤੇ ਆ ਸਮਾਜ, ਗਰੀਬ, ਕਿਸਾਨ, ਮਜ਼ਦੂਰ ਵੋਟਾਂ ਵੇਲੇ ਪੰਜ ਕੁ ਦਿਨ ਆਪਦੀ ਵੋਟ ਤੇ ਪਹਿਰਾ ਦੇ ਦੇ, ਠੋਕ ਵਜਾ ਕੇ ਕਹਿ ਦੇ ਕਿ ਮਤਦਾਨ ਇੱਧਰ ਕਰਨਾ, ਤਾਂ ਕੋਈ ਦੁਨੀਆ ਦੀ ਤਾਕਤ ਸਾਨੂੰ ਜਿੱਤਣੋਂ ਨਹੀਂ ਰੋਕ ਸਕਦੀ। ਪਰ ਮੈਂ ਤੁਹਾਨੂੰ ਕਹਿਣਾ, ਡਰਨਾ ਛੱਡ ਕੇ, ਆ ਛੋਟੇ ਛੋਟੇ ਲਾਲਚ ਇਹਨਾਂ ਨੂੰ ਛੱਡ ਕੇ, ਕਿਸੇ ਸ਼ਾਇਰ ਨੇ ਲਿਖਿਆ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਕਾਇਰ ਡਰਪੋਕਾਂ ਕੋਲ ਕਦੇ ਰਾਜ ਨਹੀਂ ਰਹਿੰਦੇ। ਜਿਨ੍ਹਾਂ ਕੌਮਾਂ ਨੂੰ ਹੋਵੇ ਆਦਤ ਸਿਰ ਝੁਕਾ ਕੇ ਤੁਰਨ ਦੀ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ। ਜੇ ਤੁਹਾਨੂੰ ਲੱਗਦਾ ਜੇ ਕਿਸੇ ਸਾਥੀ ਦਾ ਬੀਜੇਪੀ, ਉਹਦੇ ਤਾਂ ਘਰੇ ਜਾ ਕੇ ਪੈਰ ਫੜ ਲਿਓ ਵੀ ਏਡਾ ਅਨਰਥ ਨਾ ਕਰ, ਸਾਢੇ ਸੱਤ ਸੌ ਕਿਸਾਨ ਦੀ ਬਲੀ ਲਈ ਹੈ। ਮੈਂ ਹੁੱਡੇ ਦੀ ਗੱਲ ਕਰ ਰਿਹਾ ਸੀ, ਯਾਦ ਕਰੋ ਤੁਸੀਂ ਇੱਥੇ ਮਾਰੀ ਮਾਰੀ ਆ ਸਾਡੇ ਵਾਲੇ ਸ਼ਡਿਊਲ ਕਾਸਟ ਸਮਾਜ ਨੇ ਵੀ ਸਾਡੀ ਨੇਤਾ ਸ਼ੈਲਜਾ ਢਾਈ ਲੱਖ ਵੋਟ ਤੇ ਜਿਤਾਤੀ। ਜਿੱਤਣ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ ਹੁੱਡੇ ਦੇ ਸਮਰਥਕਾਂ ਨੂੰ ਜਾਤੀ ਤੌਰ ਤੇ ਕਿਵੇਂ ਜਲੀਲ ਕਰ ਰਹੇ ਨੇ, ਪਤਾ ਤੁਹਾਨੂੰ ਕਿ ਨਹੀਂ ਪਤਾ? ਬੋਲ ਕੇ ਦੱਸੋ। ਤੇ ਅਸ਼ੋਕ ਤੰਵਰ ਇੱਕ ਵਾਰ ਕਾਂਗਰਸ ਦਾ ਪ੍ਰਧਾਨ ਸੀ, ਹੁੱਡੇ ਦੇ ਫੇਰ ਉਹੀ ਰਜਵਾੜੇ ਸਮਰਥਕ ਤੰਵਰ ਦੀ ਪਤਾ ਨਹੀਂ ਮੇਰੇ ਖਿਆਲ ਬਾਂਹ ਤੋੜੀ ਸੀ ਕਿ ਫ੍ਰੈਕਚਰ ਕੀਤਾ ਸੀ ਕਿ ਨਹੀਂ, ਬੋਲ ਕੇ ਦੱਸੋ। ਕੋਈ ਜ਼ਿਆਦਾ ਸਿਰ ਪਾੜਿਆ ਸੀ?
ਮਤਲਬ ਕਿ ਉਦੋਂ ਇੱਕ ਸਟੇਜ ਤੇ ਤੰਵਰ ਸਾਹਿਬ ਨੂੰ ਕੁੱਟਿਆ ਗਿਆ ਸੀ। ਮੈਂ ਕਹਿੰਦਾ ਕਿਉਂ ਸ਼ਡਿਊਲ ਕਾਸਟ ਸਮਾਜ ਉਹਨਾਂ ਵਿੱਚ ਜਾ ਕੇ ਢਾਈ ਲੱਖ ਜਿੱਤੀ ਹੋਈ ਮਹਿਲਾ, ਮਹਿਲਾ ਤਾਂ ਔਰਤ ਬਾਰੇ ਤਾਂ ਗੁਰੂਆਂ ਨੇ ਲਿਖਿਆ, ਸੋ ਕਿਉ ਮੰਦਾ ਬੋਲੀਏ ਜਿਨ ਜੰਮੇ ਰਾਜਾਨ। ਜਿਹੜੀ ਔਰਤ ਰਾਜੇ ਜੰਮਦੀ ਹੈ, ਜਿਹੜੀ ਔਰਤ ਰਾਣੇ ਜੰਮਦੀ ਹੈ, ਜਿਹੜੀ ਸਾਡੇ ਸਾਨੂੰ ਇਹ ਸੰਸਾਰ ਦਿਖਾਇਆ ਇੱਕ ਮਾਂ ਨੇ, ਉਹ ਔਰਤ ਪ੍ਰਤੀ ਇਹੋ ਜਿਹੇ ਸ਼ਬਦ, ਉੱਥੇ ਆਮ ਗਰੀਬ ਪੰਜ ਸੱਤ ਕਿੱਲੇ ਵਾਲੇ ਕਿਸਾਨ ਦੀ ਕੀ ਵੈਲਿਊ ਉਹਨਾਂ ਦੇ ਨਿਗਾਹ ਦੇ ਵਿੱਚ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਕੁਛ ਦੀ ਸੌਦਾ ਨਹੀਂ ਕਿ ਜਿਹੜੇ ਲੋਕ ਤੁਸੀਂ ਅਜਮਾਏ ਨੇ ਦਸ ਸਾਲ ਕਾਂਗਰਸ, ਦਸ ਸਾਲ ਬੀਜੇਪੀ, ਇਹਨਾਂ ਦਾ ਵਾਕਆਊਟ ਕਰਕੇ ਇਹਨਾਂ ਨੂੰ ਹਮੇਸ਼ਾ ਲਈ ਇੱਕ ਖੂੰਜੇ ਲਾਉਣਾ, ਤਾਂ ਤੁਹਾਨੂੰ ਚੌਧਰੀ ਅਭੈ ਸਿੰਘ ਚੌਟਾਲਾ ਪੂਰੇ ਮੈਂ ਕਹਿੰਦਾ ਹਰਿਆਣੇ ਦੇ ਵਿੱਚ ਜਾਂ ਇਦੋਂ ਧਾਕੜ ਕੋਈ ਲੀਡਰ ਨਹੀਂ ਹੋ ਸਕਦਾ। ਜਿਹੜੀ ਗੱਲ ਕਹਿੰਦਾ ਉਹ ਕਰਦਾ। ਪਚੱਤਰ ਸੌ ਪੈਨਸ਼ਨ ਕਹੀ ਆ, ਪਹਿਲੇ ਮਹੀਨੇ ਤੋਂ ਦੇਣੀ ਆ। ਕੱਲ ਪਰਸੋਂ ਤਾਂ ਪੂਰਾ ਅੱਕ ਕੇ ਹਰਿਆਣੇ ਵਾਲਿਆਂ ਨੂੰ ਨਜ਼ਾਰੇ ਦੇ ਤੇ ਕੀ ਦੇ ਤੇ ਕਹਿੰਦਾ ਮੀਟਰ ਦੇ ਪੱਟ ਕੇ ਪਰਾਂ ਨੂੰ ਸੁੱਟ ਦਿਓ। ਸੁਣਿਆ ਸੀ ਨਾ ਤੁਸੀਂ ਬਿਆਨ? ਹੋਰ ਫਿਰ ਇਹਦੇ ਉੱਤੇ ਕੀ ਕਹਿ ਹੋ ਸਕਦਾ? ਜਿਹੜੀ ਕਹਿੰਦਾ ਉਹ ਕਰਦਾ ਵੀ ਹੈ। ਬਿਜਲੀ ਪ੍ਰਦੇਸ਼ ਨੂੰ ਮੁਫਤ ਦੇਵਾਂਗੇ, ਇਹ ਤੋਂ ਵਧੀਆ ਸਾਡੇ ਕੋਲੇ ਇਹ ਤੋਂ ਵਧੀਆ ਉਮੀਦਵਾਰ ਨਹੀਂ ਆ ਸਕਦੇ। ਸਾਡੇ ਕੋਲੋਂ ਇੱਕ ਫਤਿਹਾਬਾਦ ਮੈਂ ਕਹਿ ਸਕਦਾ ਵੀ ਹੁਣ ਆਪਣੇ ਘਰਾਂ ਦੇ ਵਿੱਚ ਚੱਲ ਕੇ ਗੰਗਾ ਆਈ ਆ, ਪਰਿਵਾਰ ਦਾ ਮੈਂਬਰ ਆਇਆ ਤੇ ਕਿਤੇ ਦੇਖਿਓ, ਮੇਰੀ ਤੁਹਾਨੂੰ ਅਪੀਲ ਆ, ਤੁਸੀਂ ਟਰੈਕਟਰ ਲਾ ਰਹੇ ਹੋ, ਅੱਗੇ ਤੋਰ ਰਹੇ ਹੋ, ਸਨਮਾਨ ਕਰ ਰਹੇ ਹੋ, ਬਹੁਤ ਵਧੀਆ ਗੱਲ ਆ। ਤੇ ਮੇਰੀ ਤੁਹਾਨੂੰ ਇੱਕ ਨਿੱਜੀ ਅਪੀਲ ਆ ਕਿ ਇੱਕ ਔਰਤ ਨੇ, ਇਹ ਭੈਣਾਂ ਦੀ ਜ਼ਿੰਮੇਵਾਰੀ ਆ ਖਾਸ ਕਰਕੇ, ਇੱਕ ਔਰਤ ਨੇ ਇੱਕ ਤਹੱਈਆ ਕੀਤਾ ਕਰਪਟ ਬੰਦਿਆਂ ਨੂੰ ਸਬਕ ਸਿਖਾਉਣ ਵਾਸਤੇ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਔਰਤ ਔਰਤ ਦਾ ਦਰਦ ਜ਼ਿਆਦਾ ਸਮਝ ਸਕਦੀ ਹੈ, ਉਹਦੀ ਫੀਲਿੰਗ ਸਮਝ ਸਕਦੀ ਹੈ, ਤਾਂ ਸਾਡਾ ਫਰਜ਼ ਬਣਦਾ, ਖਾਸ ਕਰਕੇ ਔਰਤਾਂ ਦਾ ਇਹ ਜ਼ਰੂਰ ਬਣਦਾ ਕਿ ਸਭ ਤੋਂ ਜ਼ਿਆਦਾ ਜ਼ੋਰ ਲਾ ਕੇ ਆਪਾਂ ਦੇਵੀ ਚੌਧਰੀ ਦੇਵੀ ਲਾਲ ਜੀ ਨੂੰ ਸੱਚੀ ਸ਼ਰਧਾ ਦੇ ਫੁੱਲ ਤੇ ਸਾਢੇ ਸੱਤ ਸੌ ਕਿਸਾਨ ਨੂੰ ਸੱਚੀ ਸ਼ਰਧਾ ਦੇ ਫੁੱਲ ਤਾਂ ਭੇਟ ਹੋਣਗੇ ਜੇ ਤੁਸੀਂ ਐਨਕ ਵਾਲਾ ਬਟਨ ਦੱਬ ਕੇ ਇਹ ਭ੍ਰਿਸ਼ਟ ਲੋਕਾਂ ਨੂੰ ਚੱਲਦਾ ਕਰੋਗੇ। ਨਹੀਂ ਗੱਲ ਨਹੀਂ ਬਣਨੀ ਸਤਿਕਾਰਯੋਗ ਸਾਥੀਓ, ਤੇ ਨਹੀਂ ਗੱਲ ਨਹੀਂ ਬਣਨੀ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦਾ, ਛੱਡ ਦੋ ਉਹ, ਜਿੱਦਾਂ ਛੱਡ ਦੋ। ਉਹ ਜਿਵੇਂ ਉਹ ਇੱਕ ਵਾਰ ਨਾ ਕਹਿੰਦੇ ਮਾਤਾ ਕੋਈ ਨਵੀਂ ਵਿਆਹੀ ਸੀ, ਘਰੇ ਨਵੀਂ ਵਿਆਹੀ ਆਈ ਤੇ ਉਹ ਕੌਲੇ ਨਾਲ ਲੱਸੀ ਪਾਈ ਜਾਂਦੀ ਸੀ, ਕੌਲੇ ਨਾਲ ਲੱਸੀ ਪਾਈ ਜਾਂਦੀ ਸੀ। ਉਹ ਕਿਸੇ ਨੇ ਪੁੱਛ ਲਿਆ ਵੀ ਆਹ ਕੱਚੀ ਲੱਸੀ ਜੀ ਕੌਲੇ ਨਾਲ ਕਿਉਂ ਪਾਈ ਜਾਂਦੀ ਹੈ ਭਾਈ? ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਮੇਰੀ ਸਾਸ ਬੈਠੀ ਹੈ ਮੰਜੇ ਤੇ, ਉਹਨੂੰ ਪੁੱਛ ਲਾ। ਜਦੋਂ ਸੱਸ ਨੂੰ ਪੁੱਛਿਆ ਵੀ ਇਹ ਲੱਸੀ ਕਿਉਂ ਪਾਉਂਦੇ ਸੀ ਕੌਲੇ ਤੇ, ਇਹਦਾ ਰੀਜ਼ਨ ਕਾਰਨ? ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਜਿਹੜੀ ਉਹ ਬਜ਼ੁਰਗ ਮਾਤਾ ਦਾਦੀ ਸਾਡੀ ਮੰਜੇ ਤੇ ਪਈ ਆ ਉਹ ਤੋਂ ਪੁੱਛ ਲਾ। ਉਹਨੂੰ ਪੁੱਛਿਆ, ਵੀ ਇਹ ਲੱਸੀ ਕਾਲੇ ਦੇ ਕਿਉਂ ਪਾਉਂਦੇ? ਉਹਨੇ ਫੋਟੋ ਕਣੀ ਹੱਥ ਕਰਤਾ, ਹਾਰ ਪਾਇਆ ਪਿਆ ਸੀ, ਵੱਡੀ ਬੁੜੀ ਗਾਹਾਂ ਚਲਾਣਾ ਕਰ ਗਈ ਸੀ ਵੀ ਉਹਨੂੰ ਪਤਾ, ਮੈਨੂੰ ਤਾਂ ਆਪ ਨਹੀਂ ਪਤਾ। ਪਤਾ ਤੁਹਾਨੂੰ ਨਹੀਂ ਵੀ ਬੀਜੇਪੀ ਤੇ ਕਾਂਗਰਸ ਨੂੰ ਵੋਟ ਕਿਉਂ ਪਾਈ ਜਾਂਦੇ ਤੇ ਆਪਦੇ ਬੱਚਿਆਂ ਦਾ ਅਸੀਂ ਭੱਠਾ ਬਾਹੀ ਜਾਂਦੇ ਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਉਹ ਹਿੰਡ ਛੱਡੋ, ਹਿੰਡ ਇੱਕ ਹਿੰਡ ਆ। ਉਹ ਜਿਵੇਂ ਮੈਂ ਇੱਕੋ ਹੀ ਗੱਲ ਦੀ ਕਰਕੇ ਸਮਾਪਤੀ ਲਵਾਂਗਾ, ਉਹ ਜਿਵੇਂ ਮੇਰੇ ਵਰਗੇ ਨੂੰ ਕਿਸੇ ਨੇ ਕਹਿੰਦੇ ਪਾਨ ਘਰ ਪੱਟ ਦਿੰਦੀ ਆ। ਪਾਨ, ਪਾਨ ਸਮਝ ਰਹੇ ਹੋ? ਫੂਕ, ਪੰਪ, ਹਨਾ ਕਹਿੰਦੇ ਨੇ ਨਾ, ਪੰਪ ਘਰ ਪੱਟ ਦਿੰਦੇ। ਮੇਰੇ ਵਰਗੇ ਨੂੰ ਪਾਨ ਦੇ ਕੇ, ਭਾਈ ਵੇ ਤੇਰਾ ਸਰੀਰ ਬੜਾ ਤਕੜਾ, ਜਿਵੇਂ ਤੂੰ ਤੁਹਾਨੂੰ ਹੁਣ ਪਾਨ ਛਕਾ ਰੱਖੀ ਸੀ ਪਿਛਲੇ ਵੀ ਬੀਜੇਪੀ। ਇੱਕ ਉਹ ਰਾਮਦੇਵ ਲੱਗ ਗਿਆ ਟੀਰਿਆ ਜਾ, ਕਹਿੰਦੇ ਅੱਛਾ ਅੱਛਾ, ਉਹ ਸਵਿਟਜ਼ਰਲੈਂਡ 'ਚ ਬੜਾ ਕਾਲਾ ਧਨ ਪਿਆ, ਸਾਰਾ ਚੱਕ ਲਿਆਵਾਂਗੇ, ਤੁਸੀਂ ਬੈਂਕਾਂ 'ਚ ਖਾਤੇ ਖੁਲਾ ਲਿਓ, ਅੱਛੇ ਦਿਨ ਆ ਜਾਣਗੇ, ਪੰਦਰਾਂ ਪੰਦਰਾਂ ਲੱਖ ਆ ਜੂ। ਇਹੋ ਜਿਹਾ ਆਇਆ, ਸਾਢੇ ਸੱਤ ਸੌ ਘਰਾਂ ਦਾ ਦੀਵਾ ਗੁੱਲ ਕਰਤਾ। ਇਹ ਲੋਕ ਪਏ ਉਹ ਮੇਰੇ ਵਰਗੇ ਨੂੰ ਪਾਨ ਦੇ ਕੇ, ਬਈ ਯਾਰ ਤੂੰ ਬੜਾ ਮਜ਼ਬੂਤ ਆ। ਕਹਿੰਦੇ ਫੇਰ ਉਹ ਵੀ ਮਤਲਬ ਕਿ ਐਂ ਜੇ ਕਰਨ ਲੱਗ ਗਿਆ, ਹਾਂ ਮਜ਼ਬੂਤ ਆ। ਕਹਿੰਦਾ ਫਿਰ ਐਂ ਕਰ, ਗਧੇ ਦੀ ਪੂਛ ਨੂੰ ਹੱਥ ਪਾ। ਹੁਣ ਮੇਰੇ ਵਰਗਾ ਆ ਗਿਆ ਪਾਨ ਚ, ਗਧੇ ਦੀ ਪੂਛ ਨੂੰ ਹੱਥ ਪਾ ਲਿਆ ਘੁੱਟ ਕੇ। ਹੁਣ ਗਧੇ ਨੇ ਕੀ ਘੱਟ ਕਰਨੀ ਸੀ? ਗਧੇ ਨੇ ਮਾਰ ਮਾਰ ਟੀਟਣੇ ਕਦੇ ਉਹ ਚੌਂਕ ਚ ਲੈ ਗਏ, ਪੂਛ ਉਹ ਨਾ ਛੱਡੇ, ਜਿਵੇਂ ਤੁਸੀਂ ਨਹੀਂ ਛੱਡਦੇ ਵਿੱਚ ਬਾਹਲੇ, ਪੂਛ ਉਹ ਨਾ ਛੱਡੇ ਤੇ ਗਧਾ ਟੀਟਣੇ ਮਾਰਨੋਂ ਨਾ ਹਟੇ। ਮਾਰ ਮਾਰ ਕੇ ਟੀਟਣੇ ਬੱਤੀ ਦੇ ਬੱਤੀ ਦੰਦ ਕੱਢਤੇ ਗਧੇ ਨੇ। ਉਹ ਸਿਆਣੇ ਬੰਦੇ ਕਹਿੰਦੇ, ਕਿਉਂ ਮੂੰਹ ਦਾ ਬੁਰਾ ਹਾਲ ਕਰਾਇਆ, ਕਿਉਂ ਥੋਬੜੇ ਦਾ ਬੁਰਾ ਹਾਲ ਕਰਾਇਆ? ਮੈਂ ਹੁਣ ਤੁਹਾਨੂੰ ਕਹੀ ਜਾਂਦਾ, ਕਹਿੰਦਾ ਛੱਡ ਦੇ ਪੂਛ। ਕਹਿੰਦਾ ਯਾਰ ਪੂਛ ਤਾਂ ਛੱਡ ਦੇਣਾ, ਪਰ ਮੇਰੀ ਪਕੜ ਦੇਖੋ ਕਿੰਨੀ ਮਜ਼ਬੂਤ ਆ। ਕੱਲੀ ਪਕੜ ਆ ਤੁਹਾਡੀ, ਹੋਰ ਕੁਛ ਨਹੀਂ, ਕੱਲੀ ਸਾਡੀ ਪਕੜ ਆ। ਇਹਨਾਂ ਨੇ ਸਾਢੇ ਸੱਤ ਸੌ ਕਿਸਾਨ, ਕੋਈ ਪਿੰਡ ਦਾ ਸਰਪੰਚ ਇਹੋ ਜਿਹਾ ਨਹੀਂ ਛੱਡਿਆ ਜਿਹੜਾ ਨਾ ਕੁੱਟਿਆ ਹੋਵੇ। ਪਤਾ ਤੁਹਾਨੂੰ ਕਿ ਮੈਨੂੰ ਬਾਹਰ ਆਏ ਨੂੰ ਪਤਾ ਨਹੀਂ। ਕੋਈ ਮੈਂਬਰ ਨਹੀਂ ਕੋਈ ਛੱਡਿਆ, ਕੋਈ ਨੰਬਰਦਾਰ ਨਹੀਂ ਛੱਡਿਆ। ਹਜੇ ਵੋਟ ਮੰਗਣ ਆਉਂਦੇ ਨੇ, ਹਜੇ ਇਹ ਵੋਟ ਮੰਗਣ ਆਉਂਦੇ ਨੇ। ਇਸ ਕਰਕੇ ਇਹਨਾਂ ਦਾ ਬਾਈਕਾਟ ਕਰਕੇ ਅੱਜ ਇਸ ਨਗਰ ਦੇ ਵਿੱਚ ਖੜੇ ਆ। ਬੜੇ ਅੱਛੇ ਵਿਚਾਰ ਰੱਖੇ ਨੇ ਤੁਹਾਡੇ। ਕੱਲ ਤੁਹਾਨੂੰ ਮੇਰੇ ਨਾਲੋਂ ਵੱਧ ਜਾਣਕਾਰੀ ਆ ਕਿ ਅੰਦੋਲਨ ਦੇ ਵਿੱਚ ਅਸਤੀਫੇ ਤੱਕ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਹੱਥ ਖੜੇ ਕਰਕੇ ਵਿਸ਼ਵਾਸ ਦਿਵਾਓ ਕਿ ਫਤਿਹਾਬਾਦ ਸ਼ਹਿਰ ਦੇ ਵਿੱਚ ਵੀ ਆਪਾਂ ਜ਼ੋਰ ਲਾਈਏ, ਕੱਲ ਦੀ ਰੈਲੀ ਵੀ ਕਾਮਯਾਬ ਕਰਾਂਗੇ ਤੇ ਸੁਨੈਣਾ ਚੌਟਾਲਾ ਜੀ ਨੂੰ ਵੋਟ ਇੱਕੋ ਇੱਕ ਪਾ ਕੇ ਕਾਮਯਾਬ ਕਰਾਂਗੇ। ਮੈਂ ਇੰਨੀਆਂ ਗੱਲਾਂ ਕਰਦਾ ਰਜ਼ਾ ਲੈਣਾ। ਹੁਣ ਸਾਡੇ ਪ੍ਰੋਗਰਾਮ ਹੋਰ ਵੀ ਨੇ। ਮੈਂ ਫੇਰ ਬੇਨਤੀ ਕਰਦਾ ਕਿ ਆਪਾਂ ਜਿਹੜੇ ਭੁੱਲੇ ਭਟਕੇ ਕੋਈ ਰੁੱਸਿਆ, ਉਹਨੂੰ ਮਨਾ ਕੇ ਲੈ ਕੇ ਆਪਾਂ ਆਪਣੇ ਗਠਬੰਧਨ ਨੂੰ ਮਜ਼ਬੂਤ ਕਰੀਏ। ਹੁਣ ਮੈਂ ਬੇਨਤੀ ਕਰਦਾ ਮੈਡਮ ਸੁਨੈਣਾ ਚੌਟਾਲਾ ਜੀ, ਤੁਹਾਡੇ ਉਮੀਦਵਾਰ, ਹਰਮਨ ਪਿਆਰੇ ਉਮੀਦਵਾਰ।
ਬਹੁਤ ਬਹੁਤ ਧੰਨਵਾਦ।